ਸੋ ਪੰਜਾਬ ਦੀ ਰਾਜਨੀਤੀ ਤੇ ਮੁੱਦਿਆਂ ਤੇ ਗੱਲ ਕਰੋ ਅੱਖੇ ਖਣਾਂ ਦੀ ਗੱਲ ਕਰਦੇ ਸੀ ਰੋਣ ਲੱਗ ਜਾਂਦੇ ਨੇ ਫਿਰ ਤੁਸੀਂ ਕਿਉਂ ਜਾ ਕੇ ਰੋਨੇ ਹੋ ਜੀ ਗੱਡੀ ਤੇ ਚੜ ਕੇ ਆਕੇ ਮੁੱਖ ਮੰਤਰੀ ਕੇਜਰੀਵਾਲ ਨੂੰ ਜੇਲ੍ਹ ਚ ਬੰਦ ਕਰਤਾ ਭਗਵੰਤ ਮਾਨ ਰੋਣ ਲੱਗ ਕੇ ਅੱਖਾਂ ਚੋਂ ਥਰੂ ਕੱਢਦੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪੰਜਾਬੀ ਦਾ ਇੱਕ ਖਾਨ ਹੈ ਕਿ ਜੇ ਦੂਜੇ ਦਾ ਮੂੰਹ ਲਾਲ ਹੋਵੇ ਤਾਂ ਆਪਣਾ ਚਪੇੜਾ ਮਾਰ ਕੇ ਲਾਲ ਨਹੀਂ ਕਰੀ ਕੀ ਕੱਲਾ ਬਾਦਲ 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 ਦਾ ਮੰਤਰ ਜਪਣ ਦੇ ਨਾਲ ਲੋਕ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦੇ। ਕਿਉਂ ਨਹੀਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਚੋਣ ਰੈਲੀਆਂ ਦੇ ਵਿੱਚ ਮੁੱਦਿਆਂ ਦੀ ਗੱਲ ਕਰਦੇ? ਕਿਉਂ ਨਹੀਂ ਅੱਜ ਮੁੱਖ ਮੰਤਰੀ ਲਾਅ ਐਂਡ ਆਰਡਰ ਤੇ ਜਵਾਬ ਦਿੰਦੇ, ਬਿਜਲੀ ਦੇ ਲੰਬੇ ਲੰਬੇ ਕਟਾਂ ਤੇ ਜਵਾਬ ਦਿੰਦੇ, ਜਿਹੜਾ ਐਮਐਸਪੀ ਕਿਸਾਨਾਂ ਨੂੰ ਦੇਣ ਤੋਂ ਮਨਕਰ ਹੋਏ ਨੇ, ਉਹਦੇ ਤੇ ਕਿਉਂ ਨਹੀਂ ਜਵਾਬ ਦਿੰਦੇ? 1000 ਰੁਪਇਆ ਪ੍ਰਤੀ ਮਹਿਲਾ ਜਿਹੜਾ ਵਾਅਦਾ ਕੀਤਾ ਸੀ ਉਹ ਨਹੀਂ ਦਿੱਤਾ, ਉਹਦੇ ਤੇ ਕਿਉਂ ਨਹੀਂ ਜਵਾਬ ਦਿੰਦੇ? ਹਸਪਤਾਲਾਂ ਦੀ ਗੱਲ ਕਰਦੇ ਨੇ, ਸਕੂਲਾਂ ਦੀ ਗੱਲ ਕਰਦੇ ਨੇ, ਬਣਿਆ ਕੱਖ ਵੀ ਨਹੀਂ। ਇਹ ਸਾਰੀਆਂ ਗੱਲਾਂ ਤੇ ਕੋਈ ਜਵਾਬ ਨਹੀਂ ਦਿੰਦਾ ਕਦੇ ਤੇ ਸਮਾਂ ਬਰਬਾਦ ਕਰ ਰਹੇ ਨੇ ਵਿਰੋਧੀਆਂ ਤੇ ਤੂੰ ਤੂੰ ਮੈਂ ਕਦੇ ਮੈਂ ਸੁਖ ਬਲਾਸਟ ਸਕੂਲ ਖੋਲਦੇ ਨਾ ਖੋਲਦੋਂ ਮਜਬੂਰੀ ਕਾਦੀ ਹੈ ਕਦੇ ਮੈਂ ਉੱਥੇ ਧਰਮਸ਼ਾਲਾ ਖੋਲ ਦੇਣੀ ਕੀ ਪੰਜਾਬ ਦਾ ਮੁੱਖ ਮੰਤਰੀ ਐਡਾ ਮਜਬੂਰ ਹੈ ਕਿ ਸਟੇਜਾਂ ਤੇ ਤੂੰ ਤੂੰ ਮੈਂ ਤੇ ਜਿਹੜੇ ਹਾਲਾਤ ਥੋਡੀ ਪਾਰਟੀ ਦੇ ਨੇ ਥੋੜੇ ਮੰਤਰੀਆਂ ਦੇ ਨੇ ਮੈਨੂੰ ਲੱਗਦਾ ਤੁਹਾਡੇ ਜਾਣ ਤੋਂ ਬਾਅਦ ਤਾਂ ਸੀਐਮ ਹਾਊਸ ਤੇ ਮੰਤਰੀਆਂ ਦੀਆਂ ਕੋਠੀਆਂ ਢਾਕੇ ਨਵੀਆਂ ਬਣਾਉਣੀਆਂ ਪੈ ਜਾਣਗੀਆਂ। ਮੰਤਰੀ ਭਗਵੰਤ ਮਾਨ ਨੂੰ ਮੇਰਾ ਸਿੱਧਾ ਸਵਾਲ। ਕਿਉਂ ਨਹੀਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਚੋਣ ਰੈਲੀਆਂ ਦੇ ਵਿੱਚ ਮੁੱਦਿਆਂ ਦੀ ਗੱਲ ਕਰਦੇ? ਕਿਉਂ ਨਹੀਂ ਅੱਜ ਮੁੱਖ ਮੰਤਰੀ ਲਾਅ ਐਂਡ ਆਰਡਰ ਤੇ ਜਵਾਬ ਦਿੰਦੇ, ਬਿਜਲੀ ਦੇ ਲੰਬੇ-ਲੰਬੇ ਕੱਟਾਂ ਤੇ ਜਵਾਬ ਦਿੰਦੇ, ਜਿਹੜਾ ਐਮਐਸਪੀ ਕਿਸਾਨਾਂ ਨੂੰ ਦੇਣ ਤੋਂ ਮੁਨਕਰ ਹੋਏ ਨੇ, ਉਹਦੇ ਤੇ ਕਿਉਂ ਨਹੀਂ ਜਵਾਬ ਦਿੰਦੇ? 1000 ਰੁਪਈਆ ਪ੍ਰਤੀ ਮਹਿਲਾ ਜਿਹੜਾ ਵਾਅਦਾ ਕੀਤਾ ਸੀ ਉਹ ਨਹੀਂ ਦਿੱਤਾ, ਉਹਦੇ ਤੇ ਕਿਉਂ ਨਹੀਂ ਜਵਾਬ ਦਿੰਦੇ? ਹਸਪਤਾਲਾਂ ਦੀ ਗੱਲ ਕਰਦੇ ਨੇ ਸਕੂਲਾਂ ਦੀ ਗੱਲ ਕਰਦੇ ਨੇ ਬਣਿਆ ਕੱਖ ਵੀ ਨਹੀਂ ਇਹ ਸਾਰੀਆਂ ਗੱਲਾਂ ਤੇ ਕੋਈ ਜਵਾਬ ਨਹੀਂ ਦਿੰਦੇ ਕਾਦੇ ਤੇ ਸਮਾਂ ਬਰਬਾਦ ਕਰ ਰਹੇ ਨੇ ਵਿਰੋਧੀਆਂ ਤੇ ਤੂੰ ਤੂੰ ਮੈਮ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪੰਜਾਬੀ ਦਾ ਇੱਕ ਖਾਨ ਹੈ ਕਿ ਜੇ ਦੂਜੇ ਦਾ ਮੂੰਹ ਲਾਲ ਹੋਵੇ ਤਾਂ ਆਪਣਾ ਚਪੇੜਾ ਮਾਰ ਕੇ ਲਾਲ ਨਹੀਂ ਕਰੀ ਕੀ ਇਕੱਲਾ ਬਾਦਲ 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 ਦਾ ਮੰਤਰ ਜਪਣ ਦੇ ਨਾਲ ਲੋਕ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦੇਣਗੇ ਮੁੱਖ ਮੰਤਰੀ ਸਾਹਿਬ ਬਾਦਲ ਸਾਹਿਬ ਦੇ ਕੰਮ ਬੋਲਦੇ ਚਾਹੇ ਨੂੰ ਪਾਵਰ ਸਰਪਲਸ ਸੁਭਾ ਬਣਾਉਣਾ ਹੋਵੇ ਚਾਹੇ ਸੋਸ਼ਲ ਵੈਲਫੇਅਰ ਸਕੀਮਾਂ ਦੇਣੀਆਂ ਹੋਵੇ ਚਾਹੇ ਪੀਜੀਆਈ ਐਮਜ਼ 40s ਮੈਕਸ ਵਰਗੇ ਹਸਪਤਾਲ ਬਣਾਉਣੇ ਹੋਣ ਪ੍ਰਾਈਵੇਟ ਇਨਵੈਸਟਮੈਂਟ ਲਿਆਉਣੀ ਹੋਵੇ ਕਿਸਾਨਾਂ ਲਈ ਮੁਫਤ ਬਿਜਲੀ ਛੱਗਣਾ ਆਟਾ ਦਾਲ ਬਾਦਲ ਸਾਹਿਬ ਦੇ ਕੰਮ ਲੋਕਾਂ ਨੇ ਦੇਖੇ ਨਹੀਂ ਤੇ ਤੁਸੀਂ ਕੀ ਕਰ ਰਹੇ ਹੋ ਸਿਰਫ ਗਾਲੀ ਗਲੋਚ ਕਦੇ ਮੈਂ ਸੁਖ ਬਲਾਸਟ ਸਕੂਲ ਖੋਲਦਿਆਂ ਖੋਲ ਦੋ ਮਜਬੂਰੀ ਕਾਦੀ ਹੈ ਕਦੇ ਮੈਂ ਉੱਥੇ ਧਰਮਸ਼ਾਲਾ ਖੋਲ ਦੇਣੀ ਕੀ ਪੰਜਾਬ ਦਾ ਮੁੱਖ ਮੰਤਰੀ ਐਟਾ ਮਜਬੂਰ ਹੈ ਕਿ ਸਟੇਜਾਂ ਤੇ ਤੂ ਤੂ ਮੈਂ ਮੈਂ ਕਰਨਾ ਔਰ ਰਹੀ ਗੱਲ ਮੁੱਖ ਮੰਤਰੀ ਨਿਵਾਸ ਦੀ ਦੇਖੋ ਬਾਦਲ ਸਾਹਿਬ ਤਾਂ ਬੜਾ ਭਗਤੀ ਵਾਲੇ ਬੰਦੇ ਸੀ ਪਾਠ ਪੂਜਾ ਕਰਦੇ ਸੀ ਕੈਪਟਨ ਸਾਹਿਬ ਦੇ 5 ਸਾਲ ਨਿਕਲ ਗਏ ਤੇ ਥੋਨੂੰ ਆਇਆ ਤੁਸੀਂ ਕਿਹਾ ਕਿ ਮੈਂ ਸੁਖਮਣੀ ਸਾਹਿਬ ਦਾ ਪਾਠ ਕਰਾਇਆ ਹੁਣ ਮੈਂ 5 ਸਾਲ ਕੱਢ ਦਿਆਂਗਾ ਤੇ ਜਿਹੜੇ ਹਾਲਾਤ ਥੋਡੀ ਪਾਰਟੀ ਦੇ ਨੇ ਥੋਡੇ ਮੰਤਰੀਆਂ ਦੇ ਨੇ ਮੈਨੂੰ ਲੱਗਦਾ ਥੋਡੇ ਜਾਣ ਤੋਂ ਬਾਅਦ ਤਾਂ ਸੀਐਮ ਹਾਊਸ ਤੇ ਮੰਤਰੀਆਂ ਦੀਆਂ ਕੋਠੀਆਂ ਢਾਕੇ ਨਵੀਆਂ ਬਣਾਉਣੀਆਂ ਪੈ ਜਾਣੀਆਂ ਨੇ ਇਹ ਹਾਲਾਤ ਕਰਤੇ ਤੁਸੀਂ ਲੋਕਾਂ ਨੇ ਸੋ ਪੰਜਾਬ ਦੀ ਰਾਜਨੀਤੀ ਤੇ ਮੁੱਦਿਆਂ ਤੇ ਗੱਲ ਕਰੋ ਅੱਖੇ ਖਣਾਂ ਦੀ ਗੱਲ ਕਰਦੇ ਸੀ ਰੋਣ ਲੱਗ ਜਾਂਦੇ ਨੇ ਫਿਰ ਤੁਸੀਂ ਕਿਉਂ ਜਾ ਕੇ ਰੋਨੇ ਹੋ ਜੀ ਗੱਡੀ ਤੇ ਚੜ ਕੇ ਆ ਕੇ ਮੁੱਖ ਮੰਤਰੀ ਕੇਜਰੀਵਾਲ ਨੂੰ ਜੇਲ੍ਹ ਚ ਬੰਦ ਕਰਤਾ ਭਗਵੰਤ ਮਾਨ ਰੋਣ ਲੱਗ ਗਏ ਅੱਖਾਂ ਚੋਂ ਥਰੂ ਕੱਢ ਗਏ ਲੋਕਾਂ ਨੂੰ ਲੁੱਟਿਆ ਐ ਐਕਸਾਈਜ਼ ਘੁਟਾਲਾ ਕੀਤਾ ਤਾਂ ਅਗਲਾ ਜੇਲ੍ਹ ਚ ਬੰਦ ਆ ਸੁਪਰੀਮ ਕੋਰਟ ਨੇ ਕਿਹਾ ਕਿ 338 ਕਰੋੜ ਦਾ ਘੁਟਾਲਾ ਐ ਤਾਂ ਬੰਦ ਆ ਜੇਲ੍ਹ ਦੇ ਵਿੱਚ 9 ਸੱਮਨ ਆਏ ਐ ਈਡੀ ਦੇ ਪੇਸ਼ ਨਹੀਂ ਹੋਏ ਇਹ ਬਹਾਦਰੀ ਆ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਤੇ ਗੱਲਾਂ ਕਰਦੇ ਹੋ ਤੁਸੀਂ ਵੱਡੀਆਂ ਵੱਡੀਆਂ ਮੁੱਖ ਮੰਤਰੀ ਭਗਵੰਤ ਮਾਨ ਜੀ ਲੋਕਾਂ ਨੇ ਗੱਲਾਂ ਤੇ ਇੱਕ ਵਾਰੀ 2022 ਚ ਵੋਟ ਪਾਤੀ ਹੁਣ ਕੰਮਾਂ ਤੇ ਵੋਟ ਪੈਣੀ ਹੈ ਸੋ ਪੰਜਾਬ ਦਾ ਪੈਸਾ ਅੱਜ ਜਿਹੜੀ ਤੁਸੀਂ ਗੱਡੀਆਂ ਚ ਚੜ ਕੇ ਅੱਜ ਕੱਲ ਨਵਾਂ ਫੜਿਆ ਨਾ ਕਿ ਮੈਂ ਵਿਰੋਧੀਆਂ ਦੀ ਗੱਲ ਕਰੀ ਜਾਵਾਂ ਆਪਣੀ ਕਾਰਗੁਜ਼ਾਰੀ ਤੇ ਨਾ ਗੱਲ ਕਰਾਂ ਮੈਂ ਸੁਪਰੀਮ ਕੋਰਟ ਦੀ ਗੱਲ ਨਾ ਕਰਾਂ ਜਿੱਥੇ ਮੈਂ ਜਾ ਕੇ ਆਪ ਭਗਵੰਤ ਮਾਨ ਨੇ ਕਹਿਤਾ ਕਿ ਭਾਈ ਉੱਥੇ ਤਾਂ ਪੰਜਾਬ ਚ ਲਾਅ ਐਂਡ ਆਰਡਰ ਖਤਮ ਹੈ ਗੈਂਗਸਟਰ ਵਾਦ ਹੈ ਉੱਥੇ ਤਾਂ ਅਤਵਾਦੀ ਹਮਲਾ ਹੋ ਸਕਦਾ ਫਿਰ ਤੁਸੀਂ ਗ੍ਰਹਿ ਮੰਤਰੀ ਦੇ ਤੌਰ ਤੇ ਅਸਤੀਫਾ ਕਿਉਂ ਨਹੀਂ ਦਿੰਦੇ ਅਕੱਜੀ ਸਿੱਧੂ ਮੂਸੇਵਾਲਾ ਤੁਹਾਡਾ ਵਕੀਲ ਕਹਿੰਦਾ ਤਾਹ ਮਰਿਆ ਉਹਦੀ ਸਿਕਿਉਰਿਟੀ ਘਟਾਈ ਘਟਾਈ ਵੀ ਤਾਂ ਭਗਵੰਤ ਮਾਨ ਸਾਹਿਬ ਨਹੀਂ ਐ ਘਟਾਈ ਵੀ ਤਾਂ ਉਹਨੂੰ ਛਾਪਿਆ ਵੀ ਤਾਂ ਤੁਹਾਡੇ ਅਹਲਕਾਰਾਂ ਨਹੀਂ ਐ ਕੀ ਪਰਚਾ ਦੇਤਾ ਸੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਮੁੱਦਿਆਂ ਤੇ ਆਓ ਮੁੱਦਿਆਂ ਦੀ ਗੱਲ ਕਰੋ ਇਹ ਦੂਜੀਆਂ ਪਾਰਟੀਆਂ ਚੋਂ ਤਿਤਲੀਆਂ ਲਿਆ ਕੇ ਬਕਵਾਸ ਬਾਜ਼ੀ ਕਰਕੇ ਵੋਟ ਨਹੀਂ ਪੈਣੀ ਕੰਮਾਂ ਤੇ ਵੋਟ ਪੈਣੀ ਗੱਲਾਂ ਤੇ ਵੋਟ ਪੈਣੀ ਔਰ ਬਿਸਤਰਾ ਕੋਲ ਹੋਣ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ